ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ ਤੇ ਬੜੇ ਸੌਖੇ ਢੰਗ ਦੇ ਨਾਲ ਤੁਹਾਨੂੰ ਇਹ ਸਾਰੇ ਸ਼ਬਦ ਆ ਜਾਣਗੇ। ਜੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਕਿਉਂਕਿ ਇਹ ਅੱਧੇ ਜਈਏ ਵਾਲੇ ਅੱਖਰ ਨੇ, ਅੱਧੇ ਜਈਏ ਵਾਲੇ। ਸੰਗਤਾਂ ਨੂੰ ਭੁਲੇਖਾ ਲੱਗ ਜਾਂਦਾ ਕਿ ਅੱਧਾ ਜਈਆ ਕਿਵੇਂ ਉਚਾਰਨ ਕਰਨਾ ਹੈ। ਅੱਜ ਆਪਾਂ ਇਹ ਸਿੱਖਣਾ ਹੈ ਕਿ ਅੱਧੇ ਜਈਏ ਨੂੰ ਕਿਵੇਂ ਉਚਾਰਨ ਕਰਨਾ ਹੈ ਤੇ ਪੂਰੇ ਜਈਏ ਨੂੰ ਕਿਵੇਂ ਉਚਾਰਨ ਕਰਨਾ ਹੈ। ਗੁਰਬਾਣੀ ਦੇ ਵਿੱਚ ਲੱਲਾ, ਬੱਬਾ, ਧੱਦਾ, ਧੱਦੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਇਹਨੂੰ ਅੱਧਾ ਜਈਆ ਕਹਿੰਦੇ ਨੇ। ਅੱਧਾ ਜਈਆ ਲੱਗਾ ਤੇ ਉੱਤੇ ਲੱਗੀ ਟਿੱਪੀ। ਹੁਣ ਜਿਹੜਾ ਇਸ ਦਾ ਉਚਾਰਨ ਹੈ, ਲੱਲਾ ਬੱਬਾ, ਇਹ ਲੱਲਾ ਤੇ ਬੱਬਾ ਸੰਗਤ ਜੀ ਦੋਨੇ ਮੁਕਤੇ ਨੇ ਅੱਖਰ। ਧੱਦੇ ਨੂੰ ਸਿਹਾਰੀ ਪੈ ਜਾਣੀ ਆ। ਹੁਣ ਸਿਹਾਰੀ ਕਿੱਥੋਂ ਨਿਕਲਣੀ ਹੈ? ਕਿਉਂਕਿ ਇੱਥੇ ਹੁਣ ਸਿਹਾਰੀ ਨਹੀਂ ਪਈ। ਸਿਹਾਰੀ ਜਿਹੜੀ ਹੈ ਸੰਗਤ ਜੀ, ਇਹ ਅੱਧੇ ਜਈਏ ਦੇ ਵਿੱਚੋਂ ਨਿਕਲਣੀ ਹੈ। ਯਈਏ ਦੇ ਵਿੱਚੋਂ ਸਿਹਾਰੀ ਨਿਕਲਣੀ ਹੈ ਤੇ ਯਈਏ ਦੇ ਜਿਹੜਾ ਜਈਆ ਹੈ, ਇਹਨੇ ਐੜਾ ਬਣ ਜਾਣਾ ਹੈ। ਤੇ ਟਿੱਪੀ ਇੱਥੇ ਪਹਿਲਾਂ ਲੱਗੀ ਹੋਈ ਹੈ। ਸਿਹਾਰੀ ਨਿਕਲ ਕੇ ਐੜਾ ਬਣ ਜਾਣਾ ਯਈਏ ਨੇ ਤੇ ਟਿੱਪੀ ਪਹਿਲਾਂ ਲੱਗੀ ਹੋਈ ਹੈ। ਇਸ ਦਾ ਉਚਾਰਨ ਬਣ ਜਾਣਾ ਲਬਧਿਅੰ। ਲੱਲਾ, ਬੱਬਾ, ਧੱਦੇ ਸਿਹਾਰੀ, ਐੜੇ ਟਿੱਪੀ, ਲਬਧਿਅੰ। ਅੱਗੇ ਸ਼ਬਦ ਆ ਗਿਆ ਸੱਸਾ ਤੱਤੇ ਸਿਹਾਰੀ ਆ ਤੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ ਤੇ ਉੱਤੇ ਟਿੱਪੀ ਲੱਗੀ ਹੈ। ਅੱਧਾ ਜਈਆ ਲੱਗਾ ਹੈ, ਇਸ ਦਾ ਜਿਹੜਾ ਉਚਾਰਨ ਹੈ ਸੱਸਾ ਤੱਤੇ ਸਿਹਾਰੀ, ਤੱਤੇ ਸਿਹਾਰੀ ਇੱਥੇ ਲੱਗੀ ਹੋਈ ਹੈ। ਇੱਥੇ ਜਿਹੜਾ ਐੜੇ ਟਿੱਪੀ ਬਣਿਆ ਹੈ ਸੰਗਤ ਜੀ, ਹੁਣ ਇੱਥੇ ਤੱਤੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਇਹਨੇ ਐੜਾ ਬਣ ਜਾਣਾ, ਉੱਤੇ ਟਿੱਪੀ ਲੱਗੀ, ਇੱਥੇ ਐੜੇ ਟਿੱਪੀ ਬਣ ਜਾਣੀ ਹੈ। ਸਤਿਅੰ, ਸਤਿਅੰ ਉਚਾਰਨ ਕਰਨਾ ਹੈ। ਬੜਾ ਸੌਖਾ ਢੰਗ ਹੈ ਸਿੱਖਣ ਦਾ ਕਿ ਸੱਸਾ ਤੱਤੇ ਸਿਹਾਰੀ ਐੜੇ ਟਿੱਪੀ, ਸੱਸਾ ਤੱਤੇ ਸਿਹਾਰੀ ਐੜੇ ਟਿੱਪੀ, ਸਤਿਅੰ। ਅੱਗੇ ਸ਼ਬਦ ਆ ਗਿਆ ਸੱਸਾ ਖੱਖਾ ਯਈਏ ਟਿੱਪੀ। ਹੁਣ ਇੱਥੇ ਯਈਆ ਪੂਰਾ ਆਇਆ ਹੈ, ਪਰ ਇੱਥੇ ਯਈਏ ਨੂੰ ਟਿੱਪੀ ਲੱਗੀ ਹੋਈ ਹੈ। ਹੁਣ ਇਸ ਦਾ ਜਿਹੜਾ ਉਚਾਰਨ ਹੈ, ਯਈਏ ਦੇ ਵਿੱਚੋਂ ਸਿਹਾਰੀ ਨਿਕਲ ਜਾਣੀ ਹੈ। ਯਈਏ ਦੇ ਵਿੱਚੋਂ ਸਿਹਾਰੀ ਨਿਕਲ ਜਾਣੀ, ਇਸ ਦਾ ਉਚਾਰਨ ਬਣ ਜਾਣਾ ਹੈ ਸੱਸੇ ਔਂਕੜ, ਸੱਸੇ ਔਂਕੜ ਇੱਥੇ ਪਿਆ ਹੈ। ਖੱਖਾ ਜਿਹੜਾ ਹੈ, ਖੱਖਾ ਇੱਥੇ ਮੁਕਤਾ ਹੈ, ਪਰ ਖੱਖੇ ਨੂੰ ਸਿਹਾਰੀ ਪੈ ਜਾਣੀ ਹੈ। ਸੁਖਿਅੰ, ਐੜੇ ਟਿੱਪੀ ਬਣ ਜਾਣਾ ਸੁਖਿਅੰ, ਉਚਾਰਨ ਬਣ ਜਾਣਾ ਸੁਖਿਅੰ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਜਿਹੜਾ ਜਦੋਂ ਆਪਾਂ ਬੋਲਣਾ ਹੈ, ਇਸ ਦੀ ਆਵਾਜ਼ ਇਸ ਤਰ੍ਹਾਂ ਨਿਕਲੇਗੀ, ਸੁਖਿਅੰ, ਸੁਖਿਅੰ।
ਸੱਸੇ ਔਂਕੜ, ਖੱਖੇ ਸਿਹਾਰੀ, ਐੜੇ ਟਿੱਪੀ, ਸੁਖਿਅੰ, ਸੁਖਿਅੰ ਆਵਾਜ਼ ਨਿਕਲੇਗੀ। ਇਸ ਦਾ ਉਚਾਰਨ ਬਣ ਜਾਣਾ ਇਸ ਤਰ੍ਹਾਂ, ਯਈਏ ਟਿੱਪੀ, ਐੜੇ ਟਿੱਪੀ ਬਣ ਜਾਣਾ, ਵਿੱਚੋਂ ਖੱਖੇ ਨੂੰ ਸਿਹਾਰੀ ਪੈ ਜਾਣੀ ਹੈ। ਅੱਗੇ ਆ ਗਿਆ ਮੰਮੇ ਸਿਹਾਰੀ, ਥੱਥਾ ਉੱਤੇ ਟਿੱਪੀ ਹੈ, ਪੈਰ ਵਿੱਚ ਅੱਧਾ ਜਈਆ ਲੱਗਾ ਤੇ ਤੱਤਾ ਮੁਕਤਾ ਹੈ। ਹੁਣ ਇਸ ਦਾ ਉਚਾਰਨ ਕਿਵੇਂ ਹੈ? ਮੰਮੇ ਸਿਹਾਰੀ ਪਈ ਹੋਈ, ਮੰਮੇ ਸਿਹਾਰੀ ਹੈ, ਥੱਥੇ ਨੂੰ ਸਿਹਾਰੀ ਇੱਥੇ ਨਹੀਂ ਹੈ, ਪਰ ਥੱਥੇ ਨੂੰ ਸਿਹਾਰੀ ਜਈਏ ਦੇ ਵਿੱਚੋਂ ਨਿਕਲ ਜਾਣੀ। ਮੰਮੇ ਸਿਹਾਰੀ, ਥੱਥੇ ਸਿਹਾਰੀ, ਐੜੇ ਟਿੱਪੀ, ਤੱਤਾ, ਤੱਤਾ ਮੁਕਤਾ ਹੈ, ਯਈਆ ਲੱਗਾ ਥੱਲੇ, ਉੱਤੇ ਟਿੱਪੀ ਲੱਗੀ, ਉਹ ਐੜੇ ਟਿੱਪੀ ਬਣ ਜਾਣੀ ਹੈ। ਉਚਾਰਨ ਬਣ ਜਾਣਾ ਮਿੱਥਿਅੰ, ਮਿੱਥਿਅੰ, ਮੰਮੇ ਸਿਹਾਰੀ, ਥੱਥੇ ਸਿਹਾਰੀ, ਐੜੇ ਟਿੱਪੀ, ਤੱਤਾ, ਮਿੱਥਿਅੰ। ਇਸ ਦਾ ਉਚਾਰਨ ਇਸ ਤਰ੍ਹਾਂ ਬਣ ਜਾਣਾ ਮਿੱਥਿਅੰ। ਪਰ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਚਾਰਨ ਬਣ ਜਾਣਾ ਮਿੱਥਿਅੰ। ਅੱਗੇ ਆ ਗਿਆ ਹਾਹੇ ਸਿਹਾਰੀ, ਤੱਤਾ ਉੱਤੇ ਟਿੱਪੀ, ਪੈਰ ਵਿੱਚ ਅੱਧਾ ਜਈਆ ਤੇ ਤੱਤਾ ਮੁਕਤਾ। ਹੁਣ ਜਿਹੜਾ ਤੱਤਾ ਮੁਕਤਾ ਹੈ ਸੰਗਤ ਜੀ, ਇਹ ਤੱਤਾ ਮੁਕਤਾ ਰਹਿਣਾ, ਪਰ ਜਿਹੜਾ ਤੱਤੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਇਹਨੇ ਤੱਤੇ ਦੀ ਸਿਹਾਰੀ ਬਣ ਜਾਣੀ ਹੈ ਤੇ ਐੜੇ ਟਿੱਪੀ ਬਣ ਜਾਣਾ ਹੈ। ਹੁਣ ਇੱਥੇ ਤੱਤੇ ਨੂੰ ਸਿਹਾਰੀ ਪੈ ਗਿਆ, ਪਰ ਪਿੱਛੇ ਤੱਤਾ ਮੁਕਤਾ ਹੈ। ਹਾਹੇ ਸਿਹਾਰੀ, ਤੱਤੇ ਸਿਹਾਰੀ, ਐੜੇ ਟਿੱਪੀ, ਤੱਤਾ, ਹਿਤਿਅੰਤ, ਹਿਤਿਅੰਤ ਬਣ ਜਾਣਾ ਹੈ। ਇਸ ਦਾ ਉਚਾਰਨ ਇਸ ਤਰ੍ਹਾਂ ਹੋਣਾ ਹੈ। ਹਾਹੇ ਸਿਹਾਰੀ, ਤੱਤੇ ਸਿਹਾਰੀ, ਐੜੇ ਟਿੱਪੀ, ਤੱਤਾ, ਹਿਤਿਅੰਤ, ਹਿਤਿਅੰਤ। ਅੱਗੇ ਆ ਗਿਆ ਐੜਾ ਤੱਤਾ, ਪੈਰ ਵਿੱਚ ਅੱਧਾ ਜਈਆ, ਉੱਤੇ ਟਿੱਪੀ, ਤੱਤਾ। ਐੜਾ ਆ ਗਿਆ ਇੱਥੇ, ਤੱਤੇ ਨੂੰ ਸਿਹਾਰੀ ਪਈ ਏ, ਪਰ ਇੱਥੇ ਤੱਤੇ ਨੂੰ ਸਿਹਾਰੀ ਨਹੀਂ ਗੀ। ਯਈਏ ਦੇ ਵਿੱਚੋਂ ਸਿਹਾਰੀ ਨਿਕਲਣੀ ਏ, ਬੋਲਣ ਵਾਸਤੇ ਤੱਤੇ ਨੂੰ ਸਿਹਾਰੀ ਪੈ ਜਾਣੀ ਏ। ਐੜੇ ਟਿੱਪੀ, ਥੱਲੇ ਜਿਹੜਾ ਯਈਆ ਲੱਗਾ ਇਹਨੇ ਐੜਾ ਬਣ ਜਾਣਾ, ਇੱਥੇ ਐ ਟਿੱਪੀ ਬਣ ਗਿਆ। ਤੱਤਾ ਮੁਕਤਾ ਹੈ, ਤੱਤਾ ਮੁਕਤਾ ਹੈ। ਇਸ ਦਾ ਉਚਾਰਨ ਹੋ ਗਿਆ ਅਤਿਅੰਤ, ਅਤਿਅੰਤ। ਐੜਾ ਤੱਤੇ ਸਿਹਾਰੀ, ਐੜੇ ਟਿੱਪੀ, ਤੱਤਾ, ਅਤਿਅੰਤ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਐੜਾ ਤੱਤੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਪਰ ਕਈ ਸੰਗਤਾਂ ਇਹਨੂੰ ਹਾਹਾ ਬੋਲ ਜਾਂਦੀਆਂ, ਹਾਹਾ ਸਮਝ ਲੈਂਦੀਆਂ, ਪਰ ਸਾਰਿਆਂ ਦੇ ਥੱਲੇ ਅੱਧੇ ਅੱਧੇ ਜਈਏ ਲੱਗੇ ਨੇ, ਜਈਆ ਨੇ ਸਾਰਿਆਂ ਨੇ ਐੜਾ ਬਣਨਾ, ਐੜੇ ਟਿੱਪੀ ਬਣ ਜਾਣਾ। ਜੇ ਟਿੱਪੀ ਲੱਗੀ ਹੈ ਤੇ ਐੜੇ ਟਿੱਪੀ ਬਣ ਜਾਣਾ, ਜੇ ਟਿੱਪੀ ਨਹੀਂ ਲੱਗੀ, ਇਕੱਲਾ ਐੜਾ ਮੁਕਤਾ ਰਹਿ ਜਾਣਾ, ਬਣਨਾ ਐੜਾ ਹੀ ਹੈ। ਅਤਿਅੰਤ, ਅਤਿਅੰਤ ਉਚਾਰਨ ਕਰਨਾ ਹੈ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਇਸ ਦਾ ਜਿਹੜਾ ਉਚਾਰਨ ਹੋਣਾ ਇਸ ਤਰ੍ਹਾਂ ਹੋਣਾ, ਲਬਧਿਅੰ, ਸਤਿਅੰ, ਸੁਖਿਅੰ, ਮਿਥਿਅੰਤ, ਹਿਤਿਅੰਤ, ਅਤਿਅੰਤ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ ਮਹਿੰਗੇ ਸ਼ਬਦਾਂ ਦੀ।
ਤੇ ਗੂਜਰੀ ਰਾਗ ਦਾ ਪਦਾ, ਤਿਲੰਗ ਰਾਗ ਦਾ ਪਦਾ, ਭੱਟਾਂ ਦੇ ਸਵਈਏ, ਸਹਸ ਕ੍ਰਿਤੀ, 52 ਅੱਖਰੀ, ਪੰਜ ਬਾਣੀਆਂ ਦੀ ਸੰਥਿਆ ਪਈ ਹੈ, ਜਾ ਕੇ ਸਰਵਣ ਕਰੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।